ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਖਬੀਰ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੁਬਾਰਾ ਬਣਾ ਦਿੱਤਾ ਗਿਆ। ਆਹ ਜਿਹੜੇ ਬਾਗੀ ਹੋਏ ਸੀ ਨਾ, ਇਹ ਤੜਫਦੇ ਬਹੁਤ ਸੀ। ਅੱਜ ਰੌਲਾ ਵੀ ਕਹਿੰਦੇ ਮਾੜਾ ਮੋਟਾ ਪਾਇਆ, ਪਰ ਉਹਨੇ ਇੱਕ ਸਿੰਪਲ ਜਿਹਾ ਬਣ ਕੇ ਸਿੱਧਾ ਕਹਿਤਾ, ਕਹਿੰਦਾ ਜੇ ਮਹਾਰਾਜ ਦੀ ਕਿਰਪਾ ਰਹੀ ਤਾਂ 2027 ਦੇ ਵਿੱਚ ਸਰਕਾਰ ਬਣਾ ਦਿਓ। ਪਰ ਨਾਲ ਇੱਕ ਡਾਇਲੌਗ ਚੇਤੇ ਆ ਗਿਆ, ਆਹ ਝਾੜੂ ਵਾਲਿਆਂ ਨੇ ਗੰਦ ਪਾਤਾ। ਇਹ ਵੀ ਨਾਲ ਉਹਨੇ ਕਿਹਾ, ਗੱਡੀ ਕਹਿੰਦਾ ਲੀਹ ਤੇ ਚੜ੍ਹ ਗਈ ਸੀ, ਪਰ ਚੜ੍ਹਦੀ ਚੜ੍ਹਦੀ ਆਹ ਝਾੜੂ ਵਾਲਿਆਂ ਨੇ ਗੰਦ ਪਾ ਕੇ ਨਾ ਗੱਡੀ ਲੀਹ ਤੋਂ ਥੱਲੇ ਲਾਹ ਤੀ। ਅੱਛਾ, ਮੈਂ ਇੱਕ ਬੇਨਤੀ ਕਰਨੀ ਹੈ, ਇਹ ਕੋਈ ਝੂਠ ਨਹੀਂ ਹੈਗਾ ਉਹਨੇ ਜੋ ਕਿਹਾ, ਇਹ ਸੱਚ ਹੀ ਹੈ, ਇਹ ਕੋਈ ਸ਼ੱਕ ਨਹੀਂ ਹੈਗਾ, ਇਹ ਸੱਚ ਹੈ। ਪਰ ਸੁਖਬੀਰ ਬਾਦਲ ਤੇ ਯਕੀਨ ਕਰਨਾ ਵੀ ਸੌਖਾ ਨਹੀਂ, ਕਿਉਂਕਿ ਅੱਜ ਉਹਨੇ ਇੱਕ ਸਟੇਟਮੈਂਟ ਦਿੱਤੀ, ਕਹਿੰਦਾ ਜਿੰਨੀ ਵੀ ਇੰਡਸਟਰੀ ਸੀ ਜਿਹੜੀ ਪੰਜਾਬ ਤੋਂ ਬਾਹਰ ਚਲੇ ਗਈ, ਕਹਿੰਦਾ ਉਹ ਇੰਡਸਟਰੀ ਬਾਹਰ ਆਪਾਂ ਪੰਜਾਬ ਦੇ ਵਿੱਚ ਲੈ ਕੇ ਆਉਣੀ ਆ, ਯਾਨੀ ਕਿ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਤੋਰਨਾ ਹੈ। ਚਲੋ, ਮੈਂ ਉਸ ਪਾਸੇ ਨਹੀਂ ਜਾਣਾ, ਇਹ ਗੱਲ ਚੇਤੇ ਰੱਖਿਓ, ਜੇ ਕੋਈ ਬੰਦਾ ਅੱਜ ਤਰਸ ਕਰਦਾ ਹੈ ਪੰਜਾਬ ਤੇ, ਹੁਣ ਮੈਨੂੰ ਪਤਾ ਤੁਸੀਂ ਇਹ ਸੁਣ ਕੇ ਮੈਨੂੰ ਗਾਲਾਂ ਜ਼ਰੂਰ ਕੱਢੋਗੇ, ਕੱਢ ਲਿਓ, ਕੋਈ ਗੱਲ ਨਹੀਂ। ਤੁਸੀਂ ਕਹਿਣਾ ਵੀ ਇਹ ਗਿਆਨੀ ਯਾਰ ਕਮਾਲ ਕਰਦਾ ਹੈ, ਕਿਤੇ ਸੁਖਬੀਰ ਬਾਦਲ ਦੇ ਜੁੱਤੀ ਮਾਰੀ ਜਾਂਦਾ ਹੈ, ਕਿਤੇ ਉਹਦੇ ਹੱਕ 'ਚ ਹੋਇਆ ਖੜਾ ਹੈ। ਮੈਂ ਹੱਕ 'ਚ ਨਹੀਂ ਹੈਗਾ, ਮੈਂ ਗੱਲ ਇਹ ਕਹਿਣੀ ਹੈ ਵੀ ਜੇ ਅੱਜ ਕੋਈ ਪੰਜਾਬ ਤੇ ਤਰਸ ਕਰ ਰਿਹਾ ਹੈ, ਤਾਂ ਉਹ ਇਕੱਲਾ ਸੁਖਬੀਰ ਬਾਦਲ ਹੈ। ਉਹਨੂੰ ਅਹਿਸਾਸ ਤਾਂ ਹੋਇਆ ਮਾੜਾ ਮੋਟਾ ਵੀ ਮੇਰੇ ਪਾਪਾ ਜੀ ਨੇ, ਯਾਨੀ ਕਿ ਵੀ ਸਾਡੇ ਪਿਤਾ ਦੇ ਸਮਾਨ ਬਾਦਲ ਸਾਹਿਬ ਨੇ ਜਿਹੜੀ ਇਹ ਇੰਡਸਟਰੀ ਸੀ ਵੀ ਇਹ ਬਾਹਰ ਕੱਢਤੀ ਸੀ, ਕਿਉਂਕਿ ਸ਼ੇਅਰ ਸ਼ੂਰ ਪਾਉਣ ਦੀ ਕੋਸ਼ਿਸ਼ ਕੀਤੀ, ਹਿੱਸੇ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਡਰਦੇ ਵਿਚਾਰੇ ਛੱਡ ਕੇ ਭੱਜ ਗਏ ਸੀ। ਇੱਕ ਗੱਲੋਂ ਉਹ ਸੱਚ ਹੀ ਬੋਲਿਆ ਵੀ ਅਸੀਂ ਇੰਡਸਟਰੀ ਬਾਹਰ ਕੱਢੀ ਹੈ ਤੇ ਅਸੀਂ ਹੁਣ ਲੈ ਕੇ ਆਵਾਂਗੇ। ਉਹਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਅਸੀਂ ਪੰਜਾਬ ਨੂੰ ਬਰਬਾਦ ਕੀਤਾ ਹੈ ਤਾਂ ਅਸੀਂ ਪੰਜਾਬ ਨੂੰ ਹੁਣ ਦੁਬਾਰਾ ਠੀਕ ਵੀ ਕਰ ਦਿਆਂਗੇ। ਉਹਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਜਿਹੜੀ ਮੈਂ ਗੱਲ ਕਹਿਣੀ ਹੈ, ਇਹਨੂੰ ਧਿਆਨ ਦੇ ਨਾਲ ਸੁਣੋ। ਅੱਛਾ ਬਈ, ਜਿੰਨੇ ਵੀ ਰਾਜਨੀਤਿਕ ਲੋਕ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਇਹ ਨਹੀਂ ਮਤਲਬ ਹੈਗਾ ਵੀ ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਮਾੜੀ ਹੈ, ਪੰਜਾਬ ਦਾ ਦੁਸ਼ਮਣ ਕੌਣ ਹੈ, ਪੰਜਾਬ ਦੇ ਭਲੇ ਦੀ ਕੌਣ ਗੱਲ ਕਰਦਾ, ਉਹਨਾਂ ਨੂੰ ਕੋਈ ਮਤਲਬ ਨਹੀਂ। ਉਹਨਾਂ ਨੂੰ ਮਤਲਬ ਇਹ ਹੈਗਾ, ਆਹ ਜਿਹੜਾ ਪੈਨ ਹੈ ਨਾ, ਇਹ ਬਹੁਤਾ ਮਹਿੰਗਾ ਨਹੀਂ, ਇਹ 20 ਕੁ ਰੁਪਈਆਂ ਦਾ।
ਉਹ ਚਾਹੁੰਦੇ ਆ ਵੀ ਇਹ ਪੈਨ ਵਿੱਚ ਜਿਹੜੀ ਸਿਆਹੀ ਹੈ ਉਹ ਗ੍ਰੀਨ ਹੋਵੇ, ਜਾਣੀ ਕਿ ਹਰਾ ਪੈਨ ਹੋਵੇ ਜਿਹੜਾ ਚਲਾਉਣਾ ਹੈ ਆਪਾਂ ਪੇਪਰ ਤੇ, ਜਾਣੀ ਕਿ ਉਹ ਪੈਨ ਉਹਨੂੰ ਮਿਲਣਾ ਜਿਹਨੂੰ ਲੋਕ ਵੋਟਾਂ ਪਾ ਕੇ MLA ਬਣਾ ਦੇਣਗੇ, ਮੰਤਰੀ ਬਣ ਜਾਊਗਾ। ਮਤਲਬ ਇਹਨਾਂ ਲੋਕਾਂ ਨੂੰ ਜਿਹੜੇ ਪੰਜਾਬ ਦੇ ਰਾਜਨੀਤਿਕ ਨੇ, ਕਿਸੇ ਵੀ ਪਾਰਟੀ ਦੀ ਗੱਲ ਕਰ ਲਓ, ਉਹਨਾਂ ਨੂੰ ਮਤਲਬ ਵੀ ਮੈਨੂੰ ਕੁਰਸੀ ਕਿੱਦਾਂ ਮਿਲੂ, ਵੀ ਮੈਨੂੰ ਕੁਰਸੀ ਕਿੱਦਾਂ ਮਿਲੂ, ਮਤਲਬ ਇਹ ਹੈ। ਹੁਣ ਸੁਖਬੀਰ ਬਾਦਲ ਨੂੰ ਜਿਹੜੀ ਕੁਰਸੀ ਖੁੰਝੀ ਹੋਈ ਹੈ, ਤਕਰੀਬਨ 5 ਤੇ 3 8, 8.25 ਸਾਲ ਹੋ ਗਏ ਜਿਹੜੀ ਪਾਵਰ ਗਈ ਹੋਈ ਹੈ, ਖਤਮ ਹੋ ਗਈ ਹੈ। ਜਦੋਂ ਉਹ ਪਾਵਰ ਵਾਪਸ ਆ ਗਈ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਯਕੀਨ ਕਰੋ, ਹੋ ਸਕਦਾ ਤਰਸ ਆਇਆ ਹੋਵੇ। ਜਿਹੜੇ ਲੋਕ ਰੋਂਦੇ ਨੇ, ਕੋਈ ਮਾਂ ਕਹਿੰਦੀ ਹੈ ਮੇਰਾ ਪੁੱਤ ਮਰ ਗਿਆ ਚਿੱਟੇ ਨਾਲ, ਤੇਰੇ ਸਾਲੇ ਨੇ ਚਿੱਟਾ ਵੇਚਿਆ ਸੀ, ਬਿਕਰਮ ਸਿੰਘ ਮਜੀਠੀਏ ਨੇ, ਤਾਂ ਸਾਡਾ ਬੱਚਾ ਮਰਿਆ। ਹੋ ਸਕਦਾ ਹੈ ਜੇ ਤੁਸੀਂ ਅਫਸੋਸ ਕਰਨ ਜਾਂਦੇ ਹੋ ਕਿਸੇ ਦੇ ਘਰੇ, ਜੇ ਤੁਸੀਂ ਰੋਂਦੇ ਨਹੀਂ ਤਾਂ ਰੋਂਦਿਆਂ ਵਰਗਾ ਮੂੰਹ ਤੁਹਾਨੂੰ ਕਰਨਾ ਪੈਂਦਾ। ਜੇ ਤੁਸੀਂ ਹੱਸੋਗੇ ਤਾਂ ਲੋਕ ਕਹਿਣਗੇ ਲੈ ਇਹਨੂੰ ਅਫਸੋਸ ਕਰਨ ਦਾ ਪਤਾ ਨਹੀਂ, ਇਹਨੂੰ ਮਰਗ ਤੇ ਬੈਠਣ ਦਾ ਪਤਾ ਨਹੀਂ। ਉਹ ਕਹਿੰਦੇ ਕਿਸੇ ਦੇ ਕੋਈ ਮਰਗ ਤੇ ਬੈਠਣ ਵਾਸਤੇ ਗਿਆ ਤੇ ਰਾਹ ਦੇ ਵਿੱਚ ਕੋਈ ਦੁਸ਼ਮਣ ਮਿਲ ਗਿਆ ਉਹਨਾਂ ਦਾ। ਉਹ ਕਹਿੰਦਾ ਕਿੱਥੇ ਚੱਲੇ ਆ? ਉਹ ਕਹਿੰਦਾ ਫਲਾਨੇ ਘਰ ਚੱਲਾਂ, ਉੱਥੇ ਉਹਨਾਂ ਦੀ ਮਰਗ ਹੋ ਗਈ, ਅਫਸੋਸ ਕਰਨ ਚੱਲਾਂ। ਹੁਣ ਜਿਹੜਾ ਰਾਹ ਵਿੱਚ ਮਿਲਿਆ ਸੀ ਉਹ ਸੀ ਦੁਸ਼ਮਣ। ਉਹ ਕਹਿੰਦਾ ਚੰਗਾ ਹੋ ਗਿਆ, ਕਹਿੰਦਾ ਜੂੜ ਵੱਢਿਆ ਗਿਆ, ਤੰਗ ਕਰਦਾ ਸੀ। ਹੁਣ ਜਿਹੜਾ ਜਾਂਦਾ ਸੀ ਪਹਿਲਾਂ, ਉਹ ਪਹਿਲੀ ਵਾਰ ਗਿਆ ਸੀ, ਉਹਨੇ ਆਖਿਆ ਮੈਂ ਵੀ ਇਦਾਂ ਹੀ ਬੋਲ ਦੂੰ। ਉਹ ਜਾ ਕੇ ਉੱਥੇ ਬਹਿ ਗਿਆ, ਜਿਵੇਂ ਲੋਕ ਬੈਠੇ ਸੀ, ਕੋਈ ਰੋਈ ਜਾਂਦਾ, ਗੱਲਾਂ ਕਰਦਾ। ਚਲੋ ਕਹਿੰਦਾ ਜੂੜ ਵੱਢਿਆ ਗਿਆ, ਚੰਗਾ ਹੋ ਗਿਆ। ਉਹਨੂੰ ਫੜ ਕੇ ਢਾਹ ਲਿਆ ਉੱਥੇ। ਜੋ ਢਾਹ ਲਿਆ, ਘਰ ਜਾ ਕੇ ਆਪਦੇ ਪਿਓ ਨੂੰ ਕਹਿੰਦਾ, ਬਾਪੂ ਮੈਂ ਅਫਸੋਸ ਕਰਨ ਕੀ ਗਿਆ ਸੀ, ਕਹਿੰਦਾ ਮੈਂ ਤਾਂ ਫੜ ਕੇ ਛਿੱਤਰ ਫੇਰਿਆ, ਕੁੱਟਿਆ। ਕਹਿੰਦਾ ਤੂੰ ਕਿਹਾ ਕੀ ਸੀ? ਕਹਿੰਦਾ ਮੈਂ ਕਹਿੰਦਾ ਚੰਗਾ ਹੋਇਆ। ਚਲੋ ਕਹਿੰਦਾ ਕੋਈ ਨਹੀਂ, ਹੁਣ ਮੈਂ ਜਾਂਦਾ। ਉਹ ਵਗ ਗਿਆ। ਜਦੋਂ ਵਗ ਗਿਆ, ਉਹ ਉਦੋਂ ਵੀ ਚੜ੍ਹਦਾ ਚੰਦ ਸੀ। ਕਹਿੰਦਾ ਮੇਰਾ ਮੁੰਡਾ ਗਲਤੀ ਕਰ ਗਿਆ, ਉਹ ਐ ਕਹਿ ਗਿਆ ਵੀ ਚੰਗਾ ਹੋਇਆ, ਜੇ ਕਹਿੰਦਾ ਗਾਹਾਂ ਨੂੰ ਕੋਈ ਮਰ ਗਿਆ ਤਾਂ ਮੈਂ ਆਊਂ, ਮੈਂ ਮੁੰਡੇ ਨੂੰ ਨਹੀਂ ਭੇਜਦਾ। ਜਾਣੀ ਕਿ ਇਹ ਗੱਲਾਂ ਨਾ ਥੋੜ੍ਹੀਆਂ ਜਿਹੀਆਂ ਸਿੱਖਣੀਆਂ ਪੈਂਦੀਆਂ। ਚੰਗਾ ਹੋਇਆ ਜੇ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਤਾ ਅਕਾਲੀ ਦਲ ਦਾ, ਹੋ ਸਕਦਾ ਤਰਸ ਆਵੇ ਵੀ ਜਿਹੜੇ ਘਰ ਅਸੀਂ ਉਜਾੜੇ ਨੇ ਚਿੱਟੇ ਦੇ ਨਾਲ, ਵੀ ਉਹ ਘਰ ਦੁਬਾਰਾ ਵਸਾਏ ਜਾਣ, ਵਸਾਏ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਪਰ ਵਿਰੋਧੀ ਜਿਹੜੇ ਸੀ ਨਾ, ਬੀਬੀ ਜਗੀਰ ਕੌਰ ਲਾ ਲਓ, ਇਆਲੀ ਵਰਗੇ ਲਾ ਲਓ, ਆ ਚੰਦੂ ਮਾਜਰੇ ਵਰਗੇ, ਚਰਨਜੀਤ ਬਰਾੜ ਵਰਗੇ, ਦੋ ਚਾਰ ਹੋਰ ਵੀ ਹੈ, ਇਹਨਾਂ ਨੂੰ ਨੀਂਦ ਨਹੀਂ ਆਉਣੀ। ਕਿਉਂ? ਕਿਉਂਕਿ ਇਹਨੇ ਇਹ ਚਾਹੁੰਦੇ ਸੀ ਵੀ ਸ਼ਾਇਦ ਸਾਡਾ ਜਿਹੜਾ ਪਲੜਾ ਹੈ ਉਹ ਭਾਰੀ ਹੋ ਗਿਆ। ਪਰ ਅੱਜ ਸੁਖਬੀਰ ਨੇ ਸਰੇਆਮ ਕਹਿਤਾ, ਕਹਿੰਦਾ ਜੇ ਮਹਾਰਾਜ ਨੇ ਕਿਰਪਾ ਕੀਤੀ 2027 ਸਰਕਾਰ ਬਣਾ ਦਿਆਂਗੇ, ਪਰ ਕਹਿੰਦਾ ਆ ਝਾੜੂ ਵਾਲਿਆਂ ਤੋਂ ਬਚੋ, ਗੰਦ ਪਾਇਆ ਇਹਨਾਂ ਨੇ ਕਹਿੰਦਾ। ਵੈਸੇ ਗੱਲ ਸੱਚੀ ਹੈ। ਚਲੋ ਸੁਣਿਓ, ਤੇ ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾ ਦਿਓ। ਮੈਂ ਇਹ ਕਹਿਣਾ ਵੀ ਜੇ ਉਹਨੂੰ ਤਰਸ ਆ ਜੇ ਸੁਖਬੀਰ ਬਾਦਲ ਨੂੰ, ਜੇ ਕਿਤੇ ਖਾਨੇ 'ਚ ਗੱਲ ਪੈ ਜੇ ਵੀ ਅਸੀਂ ਪੰਜਾਬ ਦਾ ਬੇੜਾ ਗਰਕ ਕੀਤਾ, ਮੰਨ ਲਵੇ ਜੇ ਉਹ, ਵੈਸੇ ਤਾਂ ਗਲਤੀ ਮਨਾ ਲਈ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਕਹਾ ਲਿਆ ਅਕਾਲ ਤਖਤ ਤੇ, ਪਰ ਜੇ ਕਿਤੇ ਉਹਦੇ ਮਨ ਵਿੱਚ ਥੋੜ੍ਹੀ ਬਹੁਤੀ ਇਹ ਕਹਿ ਲਈਏ ਤਰਸ ਵਾਲੀ ਫੀਲਿੰਗ ਆ ਜੇ ਵੀ ਯਾਰ ਅਸੀਂ ਪੰਜਾਬ ਦਾ ਬੇੜਾ ਗਰਕ ਕੀਤਾ, ਅਸੀਂ ਪੰਜਾਬ ਨੂੰ ਹੁਣ ਜਿਵੇਂ ਉਹ ਕਹਿੰਦਾ ਸੀ ਕੈਲੀਫੋਰਨੀਆ ਬਣਾ ਦਿਆਂਗੇ, ਕਹਿੰਦਾ ਸੀ ਨਾ, ਜੇ ਸ਼ਾਇਦ ਉਦਾਂ ਬਣਾ ਦੇਣ ਤਾਂ ਵਧੀਆ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।